ਮੋਗਾ ਕਸਬੇ ਦੇ ਇੱਕ ਪ੍ਰਾਈਵੇਟ ਗੁਪਤਾ ਹਸਪਤਾਲ ਵਿੱਚ ਅਕਾਲੀ ਸਰਪੰਚ ਅਤੇ ਉਸਦੇ ਪੁੱਤਰ ਵੱਲੋਂ ਇੱਕ ਨਰਸ ਦਾ ਕੰਮ ਕਰਦੀ ਲੜਕੀ ਨਾਲ ਕੁੱਟਮਾਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੂੰ ਦਿੱਤੇ ਗਏ ਬਿਆਨਾਂ ਵਿੱਚ ਪੀੜਤ ਲੜਕੀ ਰਮਨਦੀਪ ਕੌਰ ਪਤਨੀ ਸਤਨਾਮ ਸਿੰਘ ਵਾਸੀ ਕੋਟਲਾ ਮੇਹਰ ਸਿੰਘ ਵਾਲਾ ਨੇ ਦੱਸਿਆ ਕਿ ਅਕਾਲੀ ਸਰਪੰਚ ਪਰਮਜੀਤ ਸਿੰਘ ਅਤੇ ਉਸਦਾ ਪੁੱਤਰ ਗੁਰਜੀਤ ਸਿੰਘ ਕਿਸੇ ਮਰੀਜ਼ ਨੂੰ ਦਾਖਲ ਕਰਾਉਣ ਲਈ ਆਏ ਸਨ, ਪਰੰਤੂ ਉਹਨਾਂ ਨੇ ਉਹਨਾਂ ਨੂੰ ਦੋ ਮਿੰਟ ਉਡੀਕ ਕਰਨ ਲਈ ਕਿਹਾ ਤੇ ਡਾਕਟਰ ਸਾਹਿਬ ਨੂੰ ਇਸ ਸੰਬੰਧੀ ਸੂਚਿਤ ਕੀਤਾ ਤਾਂ ਉਹਨਾਂ ਨੇ ਉਸ ਦੇ ਖਿਲਾਫ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ, ਤਾਂ ਜਦੋਂ ਉਹਨਾਂ ਇਸ ਘਟਨਾ ਦਾ ਵਿਰੋਧ ਕੀਤਾ ਤਾਂ ਉਕਤ ਦੋਵੇਂ ਪਿਓ ਪੁੱਤ ਨੇ ਉਸ ਦੇ ਥੱਪੜ ਮਾਰਿਆ, ਜਿਸ ਕਾਰਨ ਉਹ ਡਿੱਗ ਪਈ। ਰਮਨਦੀਪ ਕੌਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਕਤ ਸਰਪੰਚ ਅਤੇ ਉਸ ਦੇ ਪੁੱਤਰ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜਾਂ ਤੁਹਾਡੇ ਨਾਲ ਜਿਹੜਾ ਘਟਨਾ ਵਾਪਰੀ ਹੈਗੀ ਹੈ, ਇਹਦਾ ਕੀ ਕਾਰਨ ਬਣਿਆ? ਉਹਨਾਂ ਨੇ ਕਿਉਂ ਤੁਹਾਨੂੰ ਮਤਲਬ ਟਾਰਗੇਟ ਕੀਤਾ ਉਸ ਸਰਪੰਚ ਨੇ?
ਉਹਨਾਂ ਨੇ ਇੱਦਾਂ ਕਿਹਾ ਸੀ, ਉਹ ਬਿੱਲ ਬਣਾ ਰਹੇ ਸੀਗੇ ਸਰ ਕੋਲ, ਸਰ ਨੂੰ ਬੋਲੀ ਜਾਂਦੇ ਸੀਗੇ, ਕਹਿੰਦੇ ਵੀ ਬਿੱਲ ਬਣਾ ਕੇ ਦਿਓ, ਅਤੇ ਸਰ ਕਹਿੰਦੇ ਵੀ ਤੁਸੀਂ ਬਾਹਰ ਜਾ ਕੇ ਬਹਿ ਜਾਓ। ਸਰ ਨੂੰ ਉਹਨੇ ਗਾਲਾਂ ਕੱਢੀਆਂ ਯਾਨੀ ਕਿ, ਅਤੇ ਮੈਂ ਕਿਹਾ ਵੀ ਤੁਸੀਂ, ਮੈਂ ਕਿਹਾ ਬਾਪੂ ਜੀ ਤੁਸੀਂ ਬਾਹਰ ਬਹਿ ਜਾਓ ਜਾ ਕੇ, ਮੈਂ ਕਿਹਾ ਵੀ ਇੱਥੇ ਅਸੀਂ ਕੁੜੀਆਂ ਬਹਿੰਦੀਆਂ, ਸਾਡੇ ਸਟਾਫ ਰੂਮ ਆ ਇਹ, ਅਤੇ ਵੀ ਅਸੀਂ ਤੁਸੀਂ ਬਹਿ ਜਾਓ। ਮੈਨੂੰ ਕਹਿੰਦੇ ਤੂੰ ਹਵਾ ਕਰਦੀ ਆ, ਤੂੰ ਸਮਝਦੀ ਕੀ ਆ ਆਪਦੇ ਆਪ ਨੂੰ, ਮੈਂ ਤਾਂ ਇੱਥੇ ਬੈਠੂੰਗਾ। ਉਦੋਂ ਨੂੰ ਉਹਦਾ ਮੁੰਡਾ ਆ ਗਿਆ, ਕਹਿੰਦਾ ਤੁਸੀਂ ਹਜ਼ਾਰ ਪੈਂਤੀ ਸੌ 'ਤੇ ਲੱਗੇ, ਤੁਸੀਂ ਕਰ ਕੀ ਦਓਗੇ ਕਹਿੰਦਾ ਸਾਨੂੰ। ਅਤੇ ਬਾਅਦ ਵਿੱਚ ਆ ਕੇ ਮੈਨੂੰ ਕਹਿੰਦੇ ਕਰ ਕੀ ਕਰਦੀ ਆ, ਦੋਨੇ ਜਾਣੇ ਇੱਦਾਂ ਕਰਕੇ ਖੜ੍ਹੇ ਹੋ ਗਏ, ਦੋਨੇ ਪਿਓ ਪੁੱਤ ਮੇਰੇ ਵੱਲ, ਅਤੇ ਉਹਨੇ ਮੁੰਡੇ ਨੇ ਮੈਨੂੰ ਧੱਕਾ ਮਾਰਿਆ ਜ਼ੋਰ ਦੀ, ਅਤੇ ਮੈਂ ਬਾਰੀ 'ਤੇ ਵੱਜੀ, ਆਹ ਸੱਟ ਵੱਜੀ, ਨਾਲੇ ਬੈਕ ਸਾਈਡ ਬਹੁਤ ਜ਼ੋਰ ਦੀ ਵੱਜੀ। ਅਤੇ ਬਾਅਦ ਵਿੱਚ ਖੜ੍ਹੇ ਰਹੇ, ਮੈਨੂੰ ਗਾਲਾਂ ਕੱਢਣ ਲੱਗ ਗਏ। ਮੈਨੂੰ ਕਹਿੰਦੇ ਬਾਹਰ ਆ ਜਾ, ਤੈਨੂੰ ਅਸੀਂ ਬਾਹਰ ਦੇਣੇ ਆ ਸੜਕ 'ਤੇ ਆ ਤਾਂ ਸਹੀ, ਤੈਨੂੰ ਪਤਾ ਦੇਵਾਂਗੇ ਅਸੀਂ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਆ ਜਾਂਦੀ ਹੈਗੀ। ਉਹਨਾਂ ਨੂੰ ਜਦ ਉਹਨੇ ਮੈਨੂੰ ਧੱਕਾ ਮਾਰਿਆ, ਮੈਂ ਉਹਦੇ ਮੁੰਡੇ ਦੇ ਥੱਪੜ ਮਾਰਿਆ, ਅਤੇ ਉਹਦੇ ਪਿਓ ਨੇ ਉੱਪਰ ਦੀ ਹੋ ਕੇ ਮੇਰੇ ਜ਼ੋਰ ਦੀ ਥੱਪੜ ਮਾਰਿਆ ਜਿਹੜਾ ਸੀਗਾ, ਅਤੇ ਮੈਂ ਮੈਂ ਫੇਰ ਉਹ ਮੁੰਡੇ ਦੇ ਥੱਪੜ ਮਾਰਿਆ, ਅਤੇ ਉਹ ਗਾਲਾਂ ਕੱਢਣੋਂ ਨਹੀਂ ਹਟਦਾ ਸੀਗਾ, ਮੈਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ ਉਹਨੇ। ਅਤੇ ਫਿਰ ਉਹਨੇ ਫੇਰ ਉਹਨੇ ਜਿਹੜਾ ਉਹਦਾ ਪਿਓ ਸੀ, ਉਹਨੇ ਮੇਰੇ ਬਹੁਤ ਜ਼ੋਰ ਦੀ ਥੱਪੜ ਮਾਰਿਆ ਅਤੇ ਮੈਨੂੰ ਕਹਿੰਦਾ ਆ ਜਾ ਤੂੰ ਬਾਹਰ ਆ, ਕਹਿੰਦਾ ਮੈਂ ਤੈਨੂੰ ਦੇਖਦਾ ਤੂੰ ਕਰ ਕੀ ਸਕਦੀ ਹੈ ਕਹਿੰਦਾ।
ਕੀ ਕਹਿੰਦੇ ਨੇ ਸੂਬਾ ਸਕੱਤਰ ਅਤੇ ਸਾਬਕਾ ਮੰਤਰੀ ਦਰਸ਼ਨ ਸਿੰਘ ਬਰਾੜ? ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਿਆਂ ਸਾਬਕਾ ਮੰਤਰੀ ਅਤੇ ਕਾਂਗਰਸ ਪਾਰਟੀ ਦੇ ਸੂਬਾ ਸਕੱਤਰ ਦਰਸ਼ਨ ਸਿੰਘ ਬਰਾੜ ਨੇ ਕਿਹਾ ਕਿ ਹੁਣ ਅਕਾਲੀ ਸਰਪੰਚਾਂ ਵਿੱਚ ਇੰਨਾ ਹੰਕਾਰ ਆ ਗਿਆ ਕਿ ਉਹਨਾਂ ਲੜਕੀਆਂ ਤੇ ਵੀ ਸ਼ਰੇਆਮ ਹੱਥ ਚੁੱਕਣੇ ਸ਼ੁਰੂ ਕਰ ਦਿੱਤੇ ਨੇ।
ਇਹਨੂੰ ਕਹਿੰਦੇ ਤੂੰ ਹੈ ਕੌਣ ਸਾਨੂੰ ਕਹਿਣ ਵਾਲੀ? ਅਸੀਂ ਜੋ ਮੂਵੀ ਦੇਖੀ ਇੱਥੇ ਆ ਤੇ ਹੁਣ ਆ ਕੇ ਮੈਂ ਦੇਖੀ ਮੂਵੀ ਦੇਖੀ ਆ ਕੇ, ਇਹ ਕੁੜੀ ਨੂੰ ਕੁੱਟਦੇ ਆ, ਪਿਓ ਵੀ ਕੁੱਟਦਾ, ਪੁੱਤ ਵੀ ਕੁੱਟਦਾ। ਇੱਕ ਨ- ਪਿੰਡ ਦਾ ਸਰਪੰਚ ਹੋ ਕੇ ਬੰਦਾ ਆਪਦੀ ਧੀਆਂ ਵਰਗੀ ਕੁੜੀ ਨੂੰ ਕੁੱਟੇ, ਲੱਫੜ ਮਾਰੇ, ਕਿੱਡੀ ਬ- ਬੇਇੱਜ਼ਤੀ ਦੀ ਗੱਲ ਹੈ ਇਹ। ਅਸੀਂ ਚਾਹੁੰਦੇ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਪ- ਪਰਚਾ ਹੋਣਾ ਚਾਹੀਦਾ। ਇਹ ਅਕਾਲੀਆਂ ਦੇ ਛੱਡੇ ਹੋਏ ਗੱਦੋਂ ਗੁੰਡੇ ਛੱਡੇ ਅਕਾਲੀਆਂ ਦੇ, ਇਹ ਛੱਡ ਕੇ ਲੋਕਾਂ ਦੀ ਕੁੜੀਆਂ ਦੀ ਬੇਇੱਜ਼ਤੀਆਂ ਕਰਦੇ ਫਿਰਦੇ ਆ। ਇਹ ਇਹ ਕੋਈ ਤਰੀਕਾ ਹੈ? ਕਿਸੇ ਦੇ ਜਿਹੜੀ ਕੁੜੀ ਮੁਲਾਜ਼ਮ ਲੱਗੀ ਕੁੜੀ, ਇਹਨੇ ਘਰੇ ਵੀ ਜਾਣਾ ਆਪਦੇ, ਕੱਲ੍ਹ ਨੂੰ ਕੋਟਲਾ ਮੇਰੇ ਜਾਣਾ ਵੀ, ਸ਼ਾਮ ਨੂੰ ਵੀ ਜਾਣਾ, ਇਹਨੇ ਸੁਬਾਹ ਆਉਣਾ ਵੀ ਘਰੇ ਇੱਥੇ ਲੋਕ ਡਿਊਟੀ ਕਰਨ ਵਾਸਤੇ। ਇਹ ਕੀ ਕਾਨੂੰਨ ਹੈ ਵੀ ਚੱਕ ਕੇ ਕੁੱਟ ਕੁੱਟ ਦੋ, ਲੱਫੜ ਮਾਰ ਦੋ? ਕੁੜੀ ਦਾ ਗੱਲ ਆਪਦੇ ਲੱਫੜ ਮਾਰੇ, ਬਗਾਨੀ ਕੁੜੀ ਲੱਫੜ ਮਾਰੇ, ਕਿੱਡੀ ਵੱਡੀ ਗੱਲ ਆ। ਮੈਂ ਇਹ ਕਹਿਣਾ ਵੀ ਜੇ ਸਰਕਾਰ ਦੇ ਵਿੱਚ ਤੰਤ ਹੈ ਜਾਂ ਪ- ਪੁਲਿਸ ਅਫਸਰ ਨੂੰ ਕਹਿੰਦਾ, ਐਸਐਚਓ ਨੂੰ ਕਹਿੰਦਾ, ਮੇਰੇ ਖਿਲਾਫ ਪਾਰ ਕਾਰ ਹੋਣ ਪਰਚਾ ਹੋਣਾ ਚਾਹੀਦਾ।
ਕੀ ਕਹਿੰਦੇ ਨੇ ਥਾਣਾ ਮੁਖੀ ਗੁਰਮੇਲ ਸਿੰਘ ਸੇਖੋਂ? ਇਸ ਘਟਨਾ ਸੰਬੰਧੀ ਗੱਲਬਾਤ ਕਰਦਿਆਂ ਥਾਣਾ ਮੁਖੀ ਗੁਰਮੇਲ ਸਿੰਘ ਨੇ ਕਿਹਾ ਕਿ ਉਹ ਪੀੜਤ ਲੜਕੀ ਰਮਨਦੀਪ ਕੌਰ ਦੇ ਬਿਆਨ ਦਰਜ ਕਰ ਰਹੇ ਨੇ ਤੇ ਸਰਪੰਚ ਅਤੇ ਉਸਦੇ ਪੁੱਤਰ ਖਿਲਾਫ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਜਿਹੜੀ ਆ ਲੜਕੀ ਨਾਲ ਅੱਜ ਘਟਨਾ ਵਾਪਰੀ ਹੈ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਹੁਣ ਤੁਸੀਂ ਅਗਲੀ ਕਾਰਵਾਈ ਕੀ ਕਰ ਰਹੇ ਹੋ?
ਅਸੀਂ ਲੜਕੀ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਰਜਿਸਟਰ।
ਸਟੇਟਮੈਂਟ ਤਾਂ ਚਲੋ ਇਹਨਾਂ ਨੇ ਦੇ ਦੇਣੀ ਹੈਗੀ ਹੈ, ਸੀਸੀਟੀਵੀ ਕੈਮਰੇ ਦੇ ਵਿੱਚ ਸਾਰਾ ਕੁਝ ਆ ਗਿਆ ਹੈਗਾ। ਉਹਨੇ ਸ਼ਰੇਆਮ ਜਿਹੜਾ ਉਹਨਾਂ ਨੇ ਲੜਕੀ ਨੂੰ ਅ, ਧੱਕੇ ਮਾਰ ਕੇ ਤੇ ਥੱਪੜ ਵਗੈਰਾ ਮਾਰੇ ਹੈਗੇ, ਤੇ ਕੀ ਉਹਨਾਂ ਦੀ ਹੁਣ ਤੁਸੀਂ ਅ, ਗ੍ਰਿਫਤਾਰੀ ਵਗੈਰਾ ਕਰ ਰਹੇ ਹੈਗੇ ਆ ਜੋ ਮਤਲਬ?
ਨਹੀਂ, ਅਸੀਂ ਸੀਸੀਟੀਵੀ ਕੈਮਰਾ ਚੈੱਕ ਕਰਾਂਗੇ, ਜਿਸ ਤਰ੍ਹਾਂ ਸਾਨੂੰ ਸਾਹਮਣੇ ਆਊਗਾ ਐਵੀਡੈਂਸ, ਉਸੇ ਤਰ੍ਹਾਂ ਦੀ ਕਾਰਵਾਈ।
ਜਿਸ ਤਰ੍ਹਾਂ ਕਿ ਸੁਣਨ ਚ ਆਇਆ ਕਿ ਉਹ ਅਕਾਲੀ ਸਰਪੰਚ ਹੈ, ਇਹੋ ਜਿਹਾ ਕੋਈ ਦਬਾਅ ਤਾਂ ਨਹੀਂ ਹੋਊਗਾ ਕਿ ਇਹਨਾਂ ਨਾਲ ਇਨਸਾਫ ਨਾ ਹੋ ਸਕੇ?
ਬਿਲਕੁਲ ਨਹੀਂ। ਕਾਨੂੰਨ ਦੇ ਸਾਹਮਣੇ ਕੋਈ ਕੋਈ ਸਰਕਾਰ ਦਾ ਕੋਈ ਮਤਲਬ ਨਹੀਂ।
ਜਦੋਂ ਇਸ ਸੰਬੰਧੀ ਡਾਕਟਰ ਰਾਹੁਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਲੜਕੀ ਨਾਲ ਬਦਸਲੂਕੀ ਕਰਨ ਤੇ ਉਕਤ ਸਰਪੰਚ ਖਿਲਾਫ ਮਾਮਲਾ ਦਰਜ ਹੋਣਾ ਚਾਹੀਦਾ ਹੈ।
Obviously it will be in the public domain through you, so everyone can decide ਕਿ ਕਿਆ ਹੋਇਆ। ਮੈਂ ਕੋਈ ਜੱਜ ਨਹੀਂ ਹੈ। The matter is sub judice right now. Let the law co- take its course. Why should we decide ਕਿ ਕਿਹਨੇ ਗਲਤ ਕੀਤਾ, ਕਿਹਨੇ ਗਲਤ ਕੀਤਾ? Nobody is blind here. Everybody knows the difference between black and white and what is right or wrong. There is no demarcation between that. So I don't think ਕਿ ਮੈਨੂੰ ਇਹ ਕਹਿਣਾ ਚਾਹੀਦਾ ਜੀ ਉਹਨੇ ਮੈਂ ਕੀਤੀ, ਉਹਨੇ ਕੀਤੀ। Whatever is there, that is on the board. You already have it.
Moga ਤੋਂ Azad Tv News ਦੇ ਲਈ ਜੋਗਿੰਦਰ ਸਿੰਘ ਦੀ ਰਿਪੋਰਟ।